ਇਹੀ ਘਟਨਾ ਜ਼ਿਲ੍ਹਾ ਜਲੰਧਰ ਦੇ ਪਿੰਡ ਮੁਆਈ ਵਿੱਚ ਕ੍ਰਿਸ਼ਨਾ ਬੀਜ ਮੋਟਰ ਅੱਗੇ ਵਾਪਰੀ, ਜਿੱਥੇ ਕਿਸਾਨਾਂ ਵੱਲੋਂ ਨਕਲੀ ਬੀਜ ਵੇਚਣ ਦੇ ਇਲਜ਼ਾਮ ਨੂੰ ਲੈ ਕੇ ਧਰਨਾ ਦਿੱਤਾ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਕ੍ਰਿਸ਼ਨਾ ਬੀਜ ਮੋਟਰ ਨੇ ਉਹਨਾਂ ਦੇ ਕੁਝ ਸਾਥੀ ਰੁਪਏ ਦੇ ਨਕਲੀ ਬੀਜ ਵੇਚੇ ਹਨ। ਉਹਨਾਂ ਅਨੁਸਾਰ ਦੁਕਾਨ ਦਾ ਲਾਇਸੈਂਸ ਵੀ ਰੱਦ ਕੀਤਾ ਜਾ ਚੁੱਕਿਆ। ਮੌਕੇ ਤੇ ਕਿਸਾਨਾਂ ਦੇ ਦਾਅਵਿਆਂ ਦੀ ਜਾਂਚ ਲਈ ਡਾਕਟਰੀ ਟੀਮ ਵੀ ਪਹੁੰਚੀ, ਜਿਸ ਨੇ ਦੁਕਾਨ ਦੀ ਜਾਂਚ ਪੜਤਾਲ ਕੀਤੀ। ਦੂਜੇ ਪਾਸੇ ਦੁਕਾਨ ਦੇ ਮਾਲਕਾਂ ਨੇ ਇਲਜ਼ਾਮ ਨੂੰ ਨਕਾਰਦੇ ਹੋਏ ਕਿਹਾ ਹੈ ਕਿ ਇਹ ਸਾਰੇ ਦੋਸ਼ ਬੇਬੁਨਿਆਦ ਹਨ ਅਤੇ ਉਹਨਾਂ ਦੇ ਵਿਰੁੱਧ ਰਚੀ ਗਈ ਸਾਜ਼ਿਸ਼ ਦਾ ਹਿੱਸਾ ਹਨ। ਸਾਡਾ ਮੀਡੀਆ ਚੈਨਲ ਕਿਸੇ ਵੀ ਪੱਖ ਦੀ ਪੁਸ਼ਟੀ ਨਹੀਂ ਕਰਦਾ, ਪਰ ਸੱਚਾਈ ਸਾਹਮਣੇ ਲਿਆਉਣ ਲਈ ਜਾਂਚ ਅਧਿਕਾਰੀਆਂ ਵੱਲੋਂ ਹੋਣ ਵਾਲੀ ਕਾਰਵਾਈ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਬਿਲਗੇ ਤੋਂ ਤਜਿੰਦਰ ਦੀ ਵਿਸ਼ੇਸ਼ ਰਿਪੋਰਟ।
ਅਵਤਾਰ ਸਿੰਘ ਸਨ of Malkit Singh, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਪਿੰਡ ਬਹਿ ਫਤਿਹ ਜੀ।
ਇਹ ਅੱਜ ਕਿੱਦਾਂ ਇੱਥੇ ਤੁਹਾਡਾ ਕੀ ਮਸਲਾ ਹੋਇਆ?
ਸਾਡੇ ਜੀ ਬੀਜ ਲਿਆ ਸੀ ਅਸੀਂ ਇਹਨਾਂ ਕੋਲੋਂ।
ਅੱਛਾ ਜੀ।
ਇਹਨਾਂ ਨੇ ਬੀਜ 'ਚ ਜਿਵੇਂ ਇਹਨਾਂ ਨੇ ਸੀ ਇਹਨਾਂ ਦਾ ਰਲਾ ਵੀ ਸਾਡੀ ਮੱਕੀ ਜਿਹੜੀ ਆ, ਮੱਕੀ ਬਹੁਤ ਘੱਟ ਨਿਕਲੀ ਆ। ਅਸੀਂ ਇਹਨਾਂ ਨਾਲ ਰਾਬਤਾ ਕਾਇਮ ਕੀਤਾ। ਜਦੋਂ ਮੱਕੀ ਉੱਗੀ, ਛੱਲੀ ਬਣੀ, ਇਹ ਕਹਿੰਦੇ ਤੁਸੀਂ ਮੈਂ ਕੰਪਨੀ ਵਾਲੇ ਭੇਜੂੰਗਾ ਤੁਹਾਡੇ ਕੋਲ ਤੋਂ ਉਹ ਆ ਕੇ ਦੇਖਣਗੇ। ਸਾਡੇ ਕੋਲ ਕਹਿੰਦਾ ਇੱਕ ਹਫ਼ਤੇ ਦਾ ਟਾਈਮ ਲਿਆ। ਇੱਕ ਹਫ਼ਤੇ ਬਾਅਦ ਅਸੀਂ ਇਹਨਾਂ ਨੂੰ ਦੁਬਾਰਾ ਕਾਲ ਕੀਤੀ। ਅਸੀਂ ਕਿਹਾ ਵੀ ਤੁਹਾਡਾ ਕੰਪਨੀ ਵਾਲਾ ਕੋਈ ਨਹੀਂ ਪਹੁੰਚਿਆ। ਇਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਨਾ ਜਦੋਂ ਮੱਕੀ ਤੁਹਾਡੀ ਪੱਕ ਗਈ, ਤੁਸੀਂ ਮੱਕੀ ਦੀ ਕਟਾਈ ਕੀਤੀ ਤਾਂ ਉਦੋਂ ਮੈਨੂੰ ਉਹਦੀਆਂ ਪਰਚੀਆਂ ਸੈਂਡ ਕਰ ਦਿਓ, ਜੋ ਤੁਹਾਡਾ ਜੇ ਝਾੜ ਘੱਟ ਨਿਕਲਿਆ ਤਾਂ ਉਹਦੀ ਭਰਪਾਈ ਮੈਂ ਕਰੂੰਗਾ। ਫਿਰ ਅਸੀਂ ਇਹਨਾਂ ਨੂੰ ਜਿੱਦਣ ਮੱਕੀ ਵੱਢੀ ਹੈ ਜੀ, ਸਾਡੀ ਮੱਕੀ ਨਿਕਲੀ ਹੈ 27-27 ਹਜ਼ਾਰ ਦੀ, ਜਿਹੜੀ ਕਿ ਲੋਕਾਂ ਦੀ 80-80 ਹਜ਼ਾਰ ਦੀ ਨਿਕਲੀ, ਸਾਡੀ 27,000 ਦੀ ਨਿਕਲੀ ਜੀ ਕਿੱਲਾ।
ਅੱਛਾ।
ਤੇ ਅਸੀਂ ਇਹਨਾਂ ਨੂੰ ਕਾਲ ਕੀਤੀ, ਇਹਨਾਂ ਨੂੰ ਪਰਚੀਆਂ ਪਾਈਆਂ। ਇਹਨਾਂ ਫਿਰ ਸਾਨੂੰ ਇੱਕ ਦਿਨ ਸੱਦਿਆ, ਕਹਿੰਦੇ ਤੁਸੀਂ ਆਓ ਇੱਥੇ। ਅਸੀਂ ਆਏ। ਇਹਨਾਂ ਨੇ ਸਾਨੂੰ ਕਹਿੰਦੇ ਵੀ ਤੁਹਾਨੂੰ ਨਾ ਕੰਪਨੀ ਦਾ ਫੋਨ ਆਊਗਾ, ਸਾਡੇ ਨੰਬਰ ਲਏ ਇਹਨਾਂ ਨੇ, ਆਧਾਰ ਕਾਰਡ ਲਏ, ਤੁਸੀਂ ਉਹਨਾਂ ਕੋਲੋਂ 20,000 ਤੋਂ ਦਿੰਦੇ ਕੰਪਨੀ ਵਾਲੇ, ਪਰ ਤੁਸੀਂ 40,000 ਤੋਂ ਘੱਟ ਨਹੀਂ ਮੰਗਣੇ। ਅਸੀਂ ਕਿਹਾ ਠੀਕ ਆ ਜੀ। ਫਿਰ ਕੰਪਨੀ ਵਾਲੇ ਆਏ ਜੀ, ਅਸੀਂ ਕੰਪਨੀ ਦਾ ਕੋਈ ਫੋਨ ਨਾ ਆਇਆ। ਫਿਰ ਜਦੋਂ ਅਸੀਂ ਇਹਨਾਂ ਕੋਲ ਆਏ ਆ ਤੇ ਫਿਰ ਇਹ ਕਹਿੰਦੇ ਵੀ ਤੁਸੀਂ ਐਂ ਕਰੋ, ਮੈਂ ਤੁਹਾਨੂੰ ਪੈਸੇ ਦੇ ਦੂੰਗਾ, ਤੁਸੀਂ ਇੱਕ ਹਫ਼ਤੇ ਦਾ ਮੈਨੂੰ ਟਾਈਮ ਦਿਓ। ਇੱਕ ਹਫ਼ਤੇ ਬਾਅਦ ਜੀ ਅਸੀਂ ਇਹਨਾਂ ਕੋਲ ਫਿਰ ਦੁਬਾਰਾ ਆਏ ਤੇ ਇਹ ਇੱਥੇ ਹੈ ਨਹੀਂ ਸੀ, ਇਹਨਾਂ ਦਾ ਭਰਾ ਸੀ ਵੱਡਾ। ਇਹ ਕਹਿੰਦੇ ਵੀ ਮੈਂ ਕੋਰਟ 'ਚ ਆ। ਇਹਨਾਂ ਨੇ ਫੋਨ ਨਹੀਂ ਚੱਕਿਆ, ਫੋਨ ਬੰਦ ਸੀ ਇਹਨਾਂ ਦਾ। ਇਹਨਾਂ ਦਾ ਭਰਾ ਕਹਿੰਦਾ ਵੀ ਉਹ ਕੋਰਟ 'ਚ ਗਏ ਹੋਏ ਆ। ਤੇ ਅਸੀਂ 6 ਵਜੇ ਤੱਕ ਇੱਥੇ ਬੈਠੇ ਰਹੇ ਜੀ। 6 ਵਜੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਕਹਿੰਦੇ ਵੀ ਤੁਸੀਂ ਮੈਨੂੰ 2 ਦਿਨ ਦਾ ਟਾਈਮ ਦਿਓ, ਮੈਨੂੰ ਇਹ ਮੈਟਰ ਦਾ ਨਹੀਂ ਪਤਾ ਸੀ ਇਹਨਾਂ ਦੇ ਭਰਾ ਨੇ, ਮੈਂ ਉਹਨਾਂ ਨੂੰ ਪੁੱਛ ਕੇ ਤੁਹਾਨੂੰ ਦੱਸੂੰਗਾ। ਅਸੀਂ ਆਏ ਸੀ ਸ਼ੁੱਕਰਵਾਰ, ਫਿਰ ਸੋਮਵਾਰ ਅਸੀਂ ਫੋਨ ਲਾਇਆ ਇਹਨਾਂ ਨੂੰ ਤੇ ਇਹ ਕਹਿੰਦੇ ਵੀ ਮੈਂ ਜੋ ਤੁਹਾਨੂੰ ਦੇਣਾ ਹੈ, ਮੇਰੇ ਕੋਲ ਜੇ ਦਵਾਈ ਲੈ ਜਾਣੀ ਲੈ ਜਾਓ, ਮੈਂ ਪੈਸੇ ਨਹੀਂ ਦੇ ਸਕਦਾ। ਉਸ ਤੋਂ ਬਾਅਦ ਇਹ ਸਾਫ਼ ਹੀ ਮੁੱਕਰ ਗਏ।
ਮੈਂ ਲਖਵੀਰ ਸਿੰਘ ਗੋਬਿੰਦਪੁਰ, ਜ਼ਿਲ੍ਹਾ ਪ੍ਰਧਾਨ ਬੀਕੇਯੂ ਪੰਜਾਬ।
ਇਹ ਮੁਆਈ ਅੱਡੇ ਤੇ ਜੋ ਦੁਕਾਨ ਆ ਕ੍ਰਿਸ਼ਨਾ ਸੀਡ ਸਟੋਰ, ਇਹਨੇ ਸਾਡੇ ਮਖੂ ਤੋਂ ਵੀਰਾ ਇਹਨਾਂ ਦੇ ਨਾਲ ਬੀਜ ਦੀ ਠੱਗੀ ਮਾਰੀ, ਨਕਲੀ ਬੀਜ ਦਿੱਤਾ ਆ। ਇਹਦੇ ਕੋਲ ਵਾਰ-ਵਾਰ ਆਉਂਦੇ ਰਹੇ ਆ, ਪਰ ਇਹਨੇ ਕੋਈ ਨਿਆਂ ਨਹੀਂ ਦਿੱਤਾ। ਪਿਛਲੇ ਮਹੀਨੇ ਹੀ ਇਹਦੇ ਕੋਲ ਆਏ ਆ ਸਾਰੀ ਯੂਨੀਅਨ, ਤੇ ਉਸ ਤੋਂ ਬਾਅਦ ਮੈਂ ਚੀਫ ਸਾਹਿਬ ਨੂੰ ਮਿਲਿਆ, ਚੀਫ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਆ। ਉਹਨਾਂ ਨੇ ਸਾਨੂੰ ਇਹ ਕਿਹਾ ਵੀ ਇਹਦਾ ਅਸੀਂ ਜਿਹੜਾ ਬੀਜ ਦਾ ਲਾਇਸੈਂਸ ਆ ਉਹ ਇਹਦਾ ਕੈਂਸਲ ਕੀਤਾ ਹੋਇਆ ਵਾ, ਪਰ ਇਹ ਬੀਜ ਇਹ ਫਿਰ ਦੁਬਾਰਾ ਵੇਚ ਰਿਹਾ ਵਾ। ਤੇ ਅਸੀਂ ਕਿਹਾ ਵੀ ਸਾਡਾ ਜਿਹੜਾ ਇਹ ਆਣ ਕੇ ਸਾਡੇ ਬੰਦਿਆਂ ਨੂੰ ਇਨਸਾਫ ਦਵਾਇਆ ਜਾਵੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਤੁਹਾਨੂੰ ਇਨਸਾਫ ਦਵਾਇਆ ਜਾਊਗਾ, ਪਰ ਕੋਈ ਗੱਲਬਾਤ ਨਹੀਂ ਹੋਈ। ਮੇਰੀ ਸਵੇਰੇ ਵੀ ਚੀਫ ਸਾਹਿਬ ਨਾਲ ਗੱਲ ਹੋਈ ਆ, ਕਹਿੰਦਾ ਅਸੀਂ ਭੇਜਦੇ ਹਾਂ ਬੰਦੇ ਉੱਥੇ ਜਾਂ ਮੈਂ ਆਪ ਆਉਣਾ ਆ, ਪਰ ਹਜੇ ਤੱਕ ਕੋਈ ਨਹੀਂ ਪਹੁੰਚਾ।
ਟੀਮ ਆਈ।
ਆਈ ਆਈ ਨਾ ਟੀਮ? ਹਾਂ, ਟੀਮ ਆਈ ਹੋਈ ਆ।